ਕਮੈਤ ਰੰਗ ਦਾ ਸੋਹਣੀਆਂ ਬਣਤਰਾਂ ਵਾਲਾ ਮਾਰਵਾੜੀ ਵਛੇਰਾ ਦਿਖਾਉਣਾ ਦੋਸਤੋ ਤੁਹਾਨੂੰ, ਪਰਵਾਤ ਘੋੜੇ ਦਾ ਬੱਚਾ ਜਿਹੜਾ ਬਾਈ ਵਰਗਿਆਂ ਨੇ ਸੇਲ ਕਰਨਾ, ਵਛੇਰਾ ਵੇਚਣਾ। ਇਹ ਵਛੇਰੇ ਦਾ ਇੱਕ ਤਾਂ ਰੰਗ ਬਹੁਤ ਜ਼ਿਆਦਾ ਸੋਹਣਾ, ਬਾਕੀ ਬਣਤਰਾਂ ਬਹੁਤ ਜ਼ਿਆਦਾ ਚੰਗੀਆਂ ਨੇ। ਗਰਦਨ ਗੁਰਦਨ ਲੰਮੀ ਬੜੀ ਆ, ਪਤਲੀ ਬੜੀ ਆ ਤੇ ਕੱਟ ਕੁੱਟ ਤੁਸੀਂ ਚੈੱਕ ਕਰੋ ਗਰਦਨ ਦੇ, ਬਹੁਤ ਜ਼ਿਆਦਾ ਸੋਹਣੇ ਆ। ਮੱਥੇ ਤੇ ਇਹਦੇ ਪਾਨ ਦਾ ਪੱਤਾ ਗਾ, ਮਾਰਕਿੰਗ ਬਹੁਤ ਜ਼ਿਆਦਾ ਸੋਹਣੀ ਆ ਤੇ ਇੱਕ ਸਾਈਡ ਦੇ ਦੋ ਪੈਰ ਚਿੱਟੇ ਆ। ਵਛੇਰੇ ਦੀ ਜਿਹੜੀ ਉਮਰ ਆ 20 ਮਹੀਨੇ ਆ ਤੇ ਕੱਦ ਇਹਦਾ 62 ਇੰਚ ਆ। ਬਲੱਡ ਲਾਈਨ ਇਹਦੀ ਪਿਓ ਵਾਲੇ ਪਾਸਿਓਂ ਤਾਂ ਚੰਗੀ ਹੈ ਹੀ, ਜੇ ਮਾਂ ਵਾਲੇ ਪਾਸਿਓਂ ਗੱਲ ਕਰੀਏ ਤਾਂ ਮਾਂ ਵਾਲੇ ਪਾਸਿਓਂ ਇਹਦੀ ਅਲੀਸ਼ਾਨ ਬਲੱਡ ਲਾਈਨ ਆ। ਇਹਦੀ ਮਾਂ ਗੀ ਜਿਹੜੀ ਉਹ ਠਾਕੁਰ ਘੋੜੇ ਦੀ ਧੀ ਆ ਤੇ ਕਾਂਟੇ ਦੀ ਪੋਤੀ ਆ। ਸੋ ਖਾਨਦਾਨ ਪਿਓ ਵਾਲੇ ਪਾਸਿਓਂ ਪਰਵਾਤ ਦਾ ਇਹ ਬੱਚਾ ਆ ਗਿਆ, ਮਾਂ ਵਾਲੇ ਪਾਸਿਓਂ ਇਹਦੀ ਅਲੀਸ਼ਾਨ ਬਲੱਡ ਲਾਈਨ ਆ ਗਈ, ਕਿਉਂਕਿ ਉਹ ਠਾਕੁਰ ਦੀ ਧੀ ਆ, ਕਾਲੇ ਕਾਂਟੇ ਦੀ ਆ ਜਿਹੜੀ ਪੋਤੀ ਆ ਦੋਸਤੋ। ਤੇ ਬਾਈ ਵਰਗਿਆਂ ਦੇ ਘਰੇ ਹੀ ਆ ਘੋੜੀ, ਉਹ ਹੋਮ ਬਰੀਡ ਬੱਚਾ ਗਾ। ਖੁਦ ਇਹਨਾਂ ਨੇ ਆਪ ਘੋੜੀ ਪਰਵਾਤ ਤੋਂ ਮੇਟ ਕਰਾਈ ਸੀ। ਵਛੇਰੇ ਦੀਆਂ ਬਣਤਰਾਂ, ਮਜ਼ਬੂਤੀ, ਸੁਹੱਪਣ, ਗੱਲਬਾਤ ਪੂਰੀ ਓਕੇ ਆ। ਬਾਕੀ 20 ਮਹੀਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਚੰਗਾ ਕਰਦਾ ਆਉਂਦਾ। 62 ਇੰਚ ਹਾਈਟ 20 ਮਹੀਨੇ ਉਮਰ ਦੇ ਵਿੱਚ ਚੰਗੀ ਹੋ ਜਾਂਦੀ ਆ। ਪਿੱਠ ਪੁੜਾ ਤੁਸੀਂ ਇਹਦਾ ਬਣਤਰਾਂ ਚੈੱਕ ਕਰੋ, ਪੁੜਾ ਪਾੜਾ ਬੜਾ ਭਾਰੀ ਆ, ਸੁੰਬ ਸੰਬ ਬੜੇ ਮਜ਼ਬੂਤ ਆ, ਵਧੀਆ ਹੈਵੀ ਚੌੜਾ ਸੁੰਬ ਆ। ਬਾਕੀ ਰੰਗ ਬਹੁਤ ਜ਼ਿਆਦਾ ਪਿਆਰਾ ਗਾ, ਕਮੈਤ ਰੰਗ ਆ, ਬਹੁਤ ਜ਼ਿਆਦਾ ਸੋਹਣਾ ਰੰਗ ਆ, ਮਾਰਕਿੰਗ ਬੜੀ ਪਿਆਰੀ ਆ। ਤੇ ਸੋ ਐਡਰੈਸ ਕਰ ਲਓ ਨੋਟ। ਇਹ ਵਛੇਰਾ ਗਾ ਜਿਹੜਾ ਸੰਧੂ ਸਟੱਡ ਫਾਰਮ ਡੋਡ ਵਾਲਿਆਂ ਦੇ ਕੋਲੇ ਆ, ਬਾਈ ਬਿੰਦਰ ਵਰਗਿਆਂ ਦੇ ਕੋਲੇ। ਨੰਬਰ ਸਕਰੀਨ ਦੇ ਉੱਤੇ ਆਪਾਂ ਬਿੰਦਰ ਸੰਧੂ ਦਾ ਡੋਡ ਵਾਲੇ ਦਾ ਮੈਂਸ਼ਨ ਕਰਤਾ, ਨੰਬਰ ਕਰ ਲਓ ਨੋਟ, ਬਾਈ ਨੂੰ ਫੋਨ ਕਰ ਲਿਓ, 94637 79455। ਇਸ ਨੰਬਰ ਤੇ ਕਾਲ ਕਰਕੇ ਤੁਸੀਂ ਵਛੇਰਾ ਖਰੀਦ ਸਕਦੇ ਹੋ, ਕਿਉਂਕਿ ਆਪਾਂ ਨੂੰ ਪਤਾ ਵੀ ਆਲਰੇਡੀ ਬਾਈ ਵਰਗਿਆਂ ਦੇ ਕੋਲੇ ਫਾਰਮ ਦੇ ਉੱਤੇ ਪਹਿਲਾਂ 8-10 ਘੋੜੇ ਨੁਕਰੇ ਤੇ ਸਮੇਤ ਮਾਰਵਾੜੀ ਹੈਗੇ ਆ ਤੇ ਤਾਂ ਕਰਕੇ ਆਹ ਬੱਚਾ ਬਾਈ ਵਰਗਿਆਂ ਨੇ ਸੇਲ ਕਰਨਾ, ਕਿਉਂਕਿ ਇੰਨੇ ਘੋੜਿਆਂ ਦੀ ਦੇਖ ਰੇਖ ਆ ਜਿਹੜੀ ਕਰਨੀ ਔਖੀ ਹੋ ਜਾਂਦੀ ਆ। ਵਛੇਰਾ ਚੰਗਾ ਬਹੁਤ ਜ਼ਿਆਦਾ ਆ, ਕਿਉਂਕਿ ਇੱਕ ਤਾਂ ਲਾਈਨ ਇਹਦੀ ਬਹੁਤ ਵਧੀਆ ਆ ਗਈ, ਬਾਕੀ ਰੰਗ, ਮਾਰਕਾ, ਡਿਜ਼ਾਈਨ, ਬਣਤਰਾਂ ਕਿਸੇ ਪਾਸਿਓਂ ਕੋਈ ਘਾਟ ਨਹੀਂ। ਬਰੀਕੀਆਂ ਦੇ ਨਾਲ ਨਾਲ ਵਛੇਰੇ ਦੇ ਵਿੱਚ ਮਜ਼ਬੂਤੀ ਬਹੁਤ ਜ਼ਿਆਦਾ ਆ, ਮੂੰਹ ਮਹਾਂਦਰੇ ਦਾ ਬੜਾ ਸੋਹਣਾ ਗਾ ਤੇ ਹਾਈਟ ਵੀ ਚੰਗੀ ਕਰੀ ਆਉਂਦਾ। ਸੋ ਕਾਲ ਕਰ ਲਿਓ ਬਾਈ ਬਿੰਦਰ ਸੰਧੂ ਨੂੰ, ਡੋਡ ਪਿੰਡ ਵਾਲੇ ਨੂੰ, ਤੇ ਬਾਈ ਦੇ ਪਿੰਡ ਡੋਡ ਜਾ ਕੇ ਤੁਸੀਂ ਇਹ ਵਛੇਰਾ ਦੇਖ ਕੇ ਖਰੀਦ ਸਕਦੇ ਹੋ। ਬਾਜੇਖਾਨੇ ਦੇ ਬਿਲਕੁਲ ਨੇੜੇ ਪੈ ਜਾਂਦਾ ਪਿੰਡ ਇਹ, ਤਕਰੀਬਨ ਆਪਾਂ ਸਾਰੇ ਘੋੜਿਆਂ ਵਾਲੇ ਭਰਾ ਜਾਣਦੇ ਹੀ ਆ। ਸੋ ਕਾਲ ਕਰ ਲਿਓ, ਵਛੇਰਾ ਚੰਗਾ ਬਣਿਆ ਖੜ੍ਹਾ ਗਾ, ਘੋੜਾ ਤਾਂ ਤਿਆਰ ਹੋਇਆ ਹੀ ਪਿਆ, ਚੰਗਾ ਸਟੈਲੀਅਨ ਇਹਨੇ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਬਣ ਜਾਣਾ।